ਵਾਲੀ ਵਾਹਿਗੁਰੂ ਵਾਲੀ ਕਚਹਿਰੀ ਹੈ ਨਾ, ਤਾਂ
ਉੱਥੇ ਨਹੀਂ ਵਕੀਲ ਮਿਲਣਾ, ਕਿਉਂਕਿ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ, ਕਿਸੇ ਨੀ ਤੇਰੀ
ਜਾਤ ਪੁੱਛਣੀ, ਉੱਥੇ ਨਵੇੜੇ ਹੋਣਗੇ। ਫਿਰ ਆਪ ਹੀ ਸਜ਼ਾ ਦੇਊ, ਗੁਰੂ ਸਜ਼ਾ ਦਿੰਦਾ ਹੈ।
ਨਾ ਘਸੁੰਨ ਮਾਰਦਾ,
ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਇਹਨਾਂ ਦੀ ਮੱਤ ਵੱਜੀ ਪਈ ਆ ਹੁਣ। ਉਹ sukhbir badal ਇੱਕ ਦਿਨ ਗਾਤਰਾ ਖਿਲਾਈ ਬੈਠਾ ਸੀ, ਗੱਡੀ 'ਚ ਉਤਰਨ ਲੱਗੇ ਗਾਤਰਾ ਖਿੰਡ ਗਿਆ। ਉਹ ਸਿਕਿਉਰਿਟੀ ਵਾਲੇ ਨੇ ਕਿਹਾ, ਕਹਿੰਦੇ ਇੱਥੋਂ ਐਂ ਪਾ ਲਓ ਜੀ, ਕਿਉਂਕਿ ਨਵਾਂ ਨਵਾਂ ਹਜੇ ਪੰਥ ਦਾ ਰਖਵਾਲਾ ਬਣਿਆ ਨਾ, ਹਜੇ ਭੇਤ ਨਹੀਂ ਆਇਆ। ਇਹਨੂੰ ਸਜ਼ਾ ਹੀ ਮਿਲੂਗੀ, ਦੇਖ ਲਿਓ।
ਆ ਸਜ਼ਾ ਹੀ ਹੈ। sukhbir badal ਗੱਡੀ 'ਚ ਇੱਕ ਮਹੀਨਾ ਹੋ ਗਿਆ, ਆਪਦੀ ਗੱਡੀ 'ਚ ਐਮਪੀ ਦੀਆਂ ਟਿਕਟਾਂ ਅਕਾਲੀ ਦਲ ਦੀਆਂ ਰੱਖ ਕੇ ਸਾਰੇ punjab 'ਚ ਗੇੜਾ ਦਿੰਦਾ ਫਿਰਦਾ, ਸਬਜ਼ੀ ਵਾਲਿਆਂ ਨੂੰ ਹੋਕਾ ਦਿੰਦਾ ਫਿਰਦਾ, ਕੋਈ ਅਕਾਲੀ ਦਲ ਦੀ ਟਿਕਟ ਲੈ ਲਓ। ਉਹ ਜਥੇਦਾਰ ਇਹਦੀ ਗੱਡੀ ਦੇਖ ਕੇ ਕੁੰਡੇ ਬੰਦ ਕਰ ਲੈਂਦੇ, ਕਹਿੰਦੇ ਕਿਤੇ ਊਈਂ ਨਾ ਸਿੱਟ ਜੇ ਅੰਦਰ ਐ ਚਿੱਠੀ ਵਾਂਗੂ।
ਆਹ ਹਾਲਤ ਹੈ, ਇਹ ਸਜ਼ਾ ਹੀ ਹੈ, ਸਜ਼ਾ ਹੀ ਹੈ।
ਸੋ ਵੀਰੋ,
ਅਸੀਂ ਤਾਂ ਤੁਹਾਡੇ ਨਾਲ ਦੇ, ਤੁਹਾਡੇ ਵਰਗੇ ਆ, ਐਂ ਰਹਾਂਗੇ, ਤੁਹਾਡੇ ਹੱਕ 'ਚ ਲੜੀ ਜਾਂਦੇ, ਲੜਾਂਗੇ।
ਮੇਰੀ ਆਵਾਜ਼ ਨੂੰ ਮਸ਼ਹੂਰ ਕਿਹਨੇ ਕੀਤਾ ਸੀ? ਤੁਸੀਂ।
ਸਾਢੇ ਸਤਾਰਾਂ ਸਾਲ ਦਾ ਸੀ ਮੈਂ ਜਦੋਂ ਪਹਿਲੀ ਬੈਚ ਆਈ ਸੀ।
ਮੇਰੇ ਚਿਹਰੇ ਨੂੰ ਮਸ਼ਹੂਰ ਕਿਹਨੇ ਕੀਤਾ? ਤੁਸੀਂ।
ਟੀਵੀਆਂ ਰਾਹੀਂ, ਫਿਲਮਾਂ ਰਾਹੀਂ। ਤੇ ਫਿਰ ਜੇ ਤੁਸੀਂ ਮਸ਼ਹੂਰ ਕੀਤਾ ਨਾ, ਤਾਂ ਫਿਰ ਮੈਂ ਆਪਦੀ ਆਵਾਜ਼ ਨੂੰ ਤੇ ਆਪਦੇ ਚਿਹਰੇ ਨੂੰ, ਆਪਦੀ ਮਸ਼ਹੂਰੀ ਨੂੰ ਤੁਹਾਡੀ ਹੱਕਾਂ ਦੀ ਲੜਾਈ ਲੜਨ ਵਾਸਤੇ ਹੀ ਵਰਤੂੰਗਾ, ਜਿੱਥੇ ਮਰਜ਼ੀ ਵਰਤ ਲਿਓ, ਤੁਹਾਡੇ ਨਾਲ ਖੜਾਂਗੇ।
ਸਾਡੇ ਚੁੱਲ੍ਹਿਆਂ ਦੀ ਅੱਗ ਖਾ ਕੇ ਅੰਨ੍ਹੀਆਂ ਹੋ ਗਈਆਂ ਮਾਵਾਂ ਸਾਡੀਆਂ, ਚੁੱਲ੍ਹਿਆਂ 'ਚ ਫੂਕਾਂ ਮਾਰ ਮਾਰ। ਚਲੋ ਸ਼ਾਇਦ ਜੂਨ ਸੁਧਰ ਜੂਗੀ, ਸ਼ਾਇਦ ਕੁਝ ਬਣ ਜੂਗਾ, ਨਾ ਕੁਝ ਨਹੀਂ ਹੁੰਦਾ ਜੀ। ਇਹ ਇਹ
ਐਸ਼ਾਂ ਕਰਦੇ ਫਿਰਦੇ ਆ।
ਹੁਣ ਤੁਸੀਂ ਦੇਖ ਲਓ,
ਇੱਕ ਗੱਲ ਹੋਰ ਵੀ ਤੁਸੀਂ ਨਜ਼ਾਰੇ ਲਿਆ ਕਰੋ। ਮੈਂ ਤਾਂ ਗੱਡੀ 'ਚ ਬਹਿ ਕੇ ਸ਼ਾਮ ਨੂੰ ਜਦੋਂ ਆਖਰੀ ਪ੍ਰੋਗਰਾਮ ਹੁੰਦਾ, ਵਾਪਸ ਜਾਂਦੇ ਹਾਂ ਘਰ ਨੂੰ ਸੰਗਰੂਰ, ਮੈਂ ਤਾਂ ਸੁਣਦਾ ਹੁੰਦਾ ਸਾਰੀਆਂ, ਬਹੁਤ ਹੱਸਦਾ ਹੁੰਦਾ ਮੈਂ।
ਜਿਹੜੇ ਮਰਜ਼ੀ ਲੀਡਰ ਦੇ ਮੂਹਰੇ ਮਾਈਕ ਲਾ ਦੋ, ਚਾਹੇ badal ਦੇ, badal ਦੀ ਨੂੰਹ ਦੇ, ਉਹਦੇ ਮੁੰਡੇ ਦੇ, majithia ਦੇ, ਕੈਪਟਨ ਦੇ, ਭੂੰਦੜ ਦੇ, ਭੱਠਲ ਦੇ, ਹਰੀ ਸਿਗਲੇ ਦੇ, ਜਿਹੜੇ ਮਰਜ਼ੀ ਲੀਡਰ ਦੇ ਮੂੰਹ ਤੇ ਮਾਈਕ ਮੂਹਰੇ ਕਰਕੇ
ਪੱਤਰਕਾਰ ਪੁੱਛਣ ਕਿ ਵੋਟਾਂ ਦੀ ਕੀ ਤਿਆਰੀ ਹੈ, ਉਹ ਕਹਿੰਦੇ ਤਿਆਰੀ ਹੈ, bhagwant mann ਨੂੰ ਹਰਾਵਾਂਗੇ।
ਮੈਂ ਕਿਹਾ ਇਕੱਲੇ ਸੰਗਰੂਰ 'ਚ ਪੈ ਰਹੀ ਨੇ ਕੀ? ਜਦ ਮੈਂ ਤੇਰਾ ਤੋਂ ਤੇਰਾ ਮੈਂ ਹੀ ਖੜਾ ਇਕੱਲਾ।
ਇਹ ਡਰ ਹੈ ਵੀਰੋ, ਇਹ ਡਰ ਹੈ ਅਸਲ 'ਚ ਦਾ। ਜਿਹੜਾ ਆਉਂਦਾ ਮੇਰੇ ਨਾਲ
ਆ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਮੈਂ ਮਾੜਾ ਕੀ ਕਹਿਤਾ?
ਮੈਂ punjab ਦਾ ਮਾੜਾ ਕੀ ਕਰਤਾ? ਮੈਂ ਤੁਹਾਡੇ ਪਿੰਡ ਦੇ ਕਿਸੇ ਧੀ ਪੁੱਤ ਨੂੰ ਚਿੱਟੇ ਤੇ ਲਾਇਆ ਜੀ? ਮੈਂ ਤੁਹਾਡੇ ਪਿੰਡ ਦੇ ਕਿਸੇ ਗਲਤ ਬੰਦੇ ਨੂੰ ਥਾਣੇ ਚੋਂ ਛਡਾਇਆ ਜੀ? ਮੈਂ ਤੁਹਾਡੇ ਪਿੰਡ ਦੇ ਕਿਸੇ ਸਹੀ ਬੰਦੇ ਤੇ ਪਰਚਾ ਪਵਾਇਆ ਜੀ? ਮੈਂ ਤੁਹਾਡੇ ਪਿੰਡ ਦੇ ਕਿਸੇ ਬੰਦੇ ਤੋਂ ਨਜਾਇਜ਼ ਕਬਜ਼ਾ ਕਰਾਇਆ ਜੀ? ਫਿਰ ਫਿਰ bhagwant mann ਹਰਾਉਣਾ,
ਉਹ bhagwant mann ਨਹੀਂ ਹਰਾਉਣਾ ਇਹਨਾਂ ਨੇ। ਇਹਨਾਂ ਨੇ ਜਿਹੜੀ ਤੁਹਾਡੀ ਆਵਾਜ਼ parliament 'ਚ ਪਹੁੰਚ ਗਈ, ਉਹ ਹਰਾਉਣੀ ਹੈ। ਵੀ ਇਹ ਤਾਂ ਯਾਰ ਸਾਰਾ ਕੁਝ ਦੱਸਣ ਲੱਗ ਗਿਆ ਯਾਰ, ਇਹਨੂੰ ਤਾਂ ਕੰਮ ਵੀ ਕਰਾਉਣੇ ਆਉਂਦੇ ਨੇ ਯਾਰ, ਪੈਸੇ ਵੰਡ ਕੇ ਹਿਸਾਬ ਵੀ ਦੇਈ ਜਾਂਦਾ ਇਹ ਤਾਂ ਯਾਰ, ਰੁਪਈਏ ਰੁਪਈਏ ਦਾ।
ਆਹ ਚੀਜ਼ਾਂ ਹਰਾਉਣੀਆਂ ਨੇ ਨਾ, ਹਰਾਉਣਗੇ bhagwant mann ਨੂੰ, ਹਰਾ ਲਓ। ਮੈਂ ਕਿਹਾ ਮੈਂ ਕਿਹਾ ਮੈਂ ਕਿਹੜਾ ਲੜਦਾ, ਮੇਰੇ ਵਾਸਤੇ ਲੋਕ ਲੜਦੇ ਨੇ, ਹਰਾ ਲਓ ਲੋਕਾਂ ਨੂੰ।
ਦਰਿਆਵਾਂ ਨੂੰ ਥੋੜੀ ਧੱਕੇ ਲੱਗਦੇ ਹੁੰਦੇ ਆ,
ਦਰਿਆ ਆਪਦੇ ਰਸਤੇ ਆਪ ਬਣਾ ਦਿੰਦੇ ਹਰਾਵਾਂਗੇ।
ਤੇ ਮੈਂ ਇੱਥੋਂ ਨਹੀਂ ਡਰਦੇ, ਮੇਰੀ ਕੋਈ ਔਕਾਤ ਨਹੀਂ ਬਾਈ ਜੀ। ਮੈਂ ਤਾਂ ਮਹਿੰਦਰ ਮਾਸਟਰ ਦਾ ਮੁੰਡਾ ਸਤੌਜ ਵਾਲਾ, ਮੈਂ ਇੱਥੋਂ ਨਹੀਂ ਡਰਦੇ। ਇਹ ਜਿਹੜੇ ਥੋੜੀ ਜਿਹੀ ਬੀਨ ਵਜਾਏ ਤੇ ਆ ਕੋਬਰੇ ਸੱਪਾਂ ਵਾਂਗੂ ਤੁਸੀਂ ਨਿਕਲੇ ਆਉਂਦੇ ਹੋ, ਥੋਥੋਂ ਡਰਦੇ ਨੇ ਇਹ। ਲੈ ਇੰਨਾ ਇਕੱਠ ਅਕਾਲੀਆਂ ਤੇ ਕਾਂਗਰਸੀਆਂ ਨੇ ਇੱਥੇ ਕਰਨਾ ਹੋਵੇ, ਘੱਟੋ ਘੱਟ ਚਾਲੀ ਹਜ਼ਾਰ ਦੀਆਂ ਜਲੇਬੀਆਂ ਖਵਾਉਣੀਆਂ ਪੈਣਗੀਆਂ ਪਹਿਲਾਂ। ਜਲੇਬੀਆਂ ਖਾ ਕੇ ਵੀ ਅੱਧੇ ਤੋਂ ਵੱਧ ਨੇ ਆਉਣਾ ਨਹੀਂ।
ਖੰਡ ਨਕਲੀ ਹੈ, ਖੰਡ ਨਕਲੀ ਹੈ, ਮਿੱਠਾ ਘੱਟ ਹੈ, ਮਿੱਠਾ ਘੱਟ ਹੈ, ਆਹ ਫਰਕ ਹੈ।
ਕਿਉਂ ਸੁਖਦਾ ਸਾਹਿਬ?
ਹਾਂ,
ਆਪਾਂ ਕੋਈ ਲਾਲਚ ਦੇ ਕੇ ਤਾਂ ਲਿਆਏ ਇਹਨਾਂ ਨੂੰ ਇੱਥੇ।
ਆਪ ਆਏ ਨੇ। ਹਾਂ,
ਇਹ ਇਹਨਾਂ ਇਸ ਚੀਜ਼ ਤੋਂ ਡਰਦੇ ਨੇ ਬਸ। ਇਹਦੀ ਹੁਣ ਫੋਟੋ ਛਪ ਜਾਣਗੀਆਂ, ਆਹ ਸਾਰਾ ਸਾਰੀ ਦੁਨੀਆ 'ਚ ਲਾਈਵ ਲਾਈ ਜਾਂਦਾ ਫੇਸਬੁੱਕ ਤੋਂ, ਯੂਟਿਊਬ ਤੋਂ। ਉਦੋਂ
ਇਹ ਇਹ ਨਹੀਂ ਨਿਕਲ ਸਕਦੇ ਐ ਜਿਹੜੇ
ਕੇਵਲ ਢਿੱਲੋਂ,
ਇਹ ਜਿਹੜੇ ਕੁਲਵਿੰਦਰ ਢੀਂਡਸੇ ਹੋਰੀ, ਇਹ ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ। ਪਹਿਲਾਂ ਪੁੱਛਦੇ ਆ ਬਾਹਰ, how much is the temperature? ਉਹ ਕਹਿੰਦੇ forty-two degree। Oh my God, it's too hot, too hot. ਠੰਡੇ ਜੋ ਆਵਾਂਗੇ, ਠੰਡੇ ਜੋ ਆਵਾਂਗੇ। ਲੈ
ਮੈਂ ਕਰ ਦਿੰਦਾ ਇੱਕ ਦਿਨ ਤੂੰ ਸੈਂਤੀ ਪਿੰਡ। ਮੈਨੂੰ ਪਤਾ ਕਰਕੇ ਤੂੰ ਥੱਕਦਾ ਨਹੀਂ। ਮੈਂ ਕਿਹਾ ਜੀਰੀ ਲਾਉਣ ਨਾਲ ਤਾਂ ਨਹੀਂ ਔਖਾ ਕੰਮ, ਕੱਖ ਕੱਢਣ ਨਾਲ ਤਾਂ ਨਹੀਂ ਔਖਾ, ਉਹ ਸਪਰੇਅ ਕਰਨ ਨਾਲ ਤਾਂ ਨਹੀਂ ਔਖਾ।
ਹਰੇਕ ਢੋਲੀ ਤੋਂ ਬਾਅਦ ਨਿੰਬੂ ਪਾਣੀ ਪੀਣਾ ਪੈਂਦਾ ਹੈ। ਸੱਚ ਹੀ ਬੋਲਣਾ, ਜਿੱਥੇ ਮਰਜ਼ੀ ਬੋਲੀ ਚਲੋ, ਤੁਹਾਡੇ ਨਾਲ ਖੜਾਂਗੇ, ਪਰਵਾਹ ਨਾ ਕਰਿਆ ਕਰੋ ਇਹਨਾਂ ਦੀ।
ਤੁਸੀਂ ਥੱਲੇ ਵਾਲਾ ਕੰਮ ਸਮਝ ਲਿਓ ਵੀ ਪੋਲਿੰਗ ਬੂਥ ਕਿੱਥੇ ਲਾਉਣਾ ਹੈ, ਵੋਟਾਂ ਵੋਟਾਂ ਦੇ
ਸਾਰਾ ਤੋਂ ਵੋਟਾਂ ਭੁਗਤਾ ਦਿਓ, ਉੱਤੇ ਵਾਲੇ ਦੀ ਫਿਕਰ ਨਾ ਕਰੋ। ਮੈਂ ਇਕੱਲੇ ਹੀ ਬਾਣੀ ਪਾਈ ਫਿਰਦਾ ਨਾ, ਸਾਰੇ ਵਾਲੇ ਕਬੱਡੀ ਪਾ ਰੱਖੀ ਆ ਵੀ ਆ ਜਾਓ, ਆ ਜਾਓ, ਆ ਜਾਓ,
ਮੈਂ ਇਕੱਲੇ ਨੂੰ ਇਹ ਇੱਕ ਗੱਲ ਕਹਿੰਦੇ ਨੇ, ਮੈਂ ਚਾਰ ਜਵਾਬ ਦੇ ਦਿੰਦਾ ਬੇਬੇ।
ਆ ਜਾਓ। ਮੈਂ ਕਿਹਾ
ਜਿਹੜਾ ਮਰਜ਼ੀ ਲੀਡਰ ਦੇ ਮੂਹਰੇ ਮੈਂ ਕਰਕੇ ਮੇਰਾ ਨਾਂ ਲੈ ਲਓ, ਧਾ ਮਾਰ ਦੇਣਾ। ਆ ਨਾ ਹੋਏ ਉਹਦਾ ਨਾਂ ਨਾ ਲਓ ਯਾਰ। ਹਾਂ, ਇਹਨਾਂ ਨੂੰ ਹਜੇ ਭਮੱਕੜ ਕਦੇ ਟੱਕਰੀ ਨਹੀਂ ਸੀ, ਆਪ ਚਲਾ ਕੇ ਖੜੀ ਜਾਂਦੀ। ਮੇਰੇ ਤਾਂ ਉੱਥੇ ਤੂੰ ਦੇਖੀ ਹੋਣੀ video,
parliament 'ਚ ਜਿਹੜਾ
ਨਾਨੀ ਸ਼ਾਨ ਨਾਲ ਪੇਚਾ ਪੈ ਗਿਆ ਸੀ ਕਿਤੇ, ਦੇਖੀ ਹੋਣੀ video ਤੁਸੀਂ?
ਧਰਮ ਤੇ ਸਿਆਸਤ ਤੇ ਡਿਬੇਟ ਚੱਲ ਰਹੀ ਸੀ,
ਮੇਰੀ ਵਾਰੀ ਆ ਗਈ,
ਮੈਂ ਬੋਲਣ ਲੱਗ ਗਿਆ।
ਰੂਲ ਇਹ ਹੈ ਵੀ ਜਿਹਦੀ ਵਾਰੀ ਆਈ ਹੈ ਉਹੀ ਬੋਲੂਗਾ,
ਹੋਰ ਨਹੀਂ ਕੋਈ ਬੋਲ ਟੋਕੂਗਾ। ਹੋ ਗਈ ਖੜੀ harsimrat kaur.
ਬੋਲੋ।
ਹੁਣ ਮੈਂ ਤਾਂ ਹੁਣ ਹੈ ਨਹੀਂ ਸੀ, ਮੈਨੂੰ ਤਾਂ ਸੁਣਦਾ ਨਹੀਂ ਸੀ ਵੀ ਕੀ ਕਹੀ ਜਾਂਦੀ ਹੈ। ਮੈਨੂੰ ਤਾਂ ਇਹਨੇ ਸੁਣਿਆ, ਮੈਂ ਕਿਹਾ ਬਹਿ ਜਾ, ਬਹਿ ਜਾ।
ਹਟੀ ਨਹੀਂ ਫਿਰ। ਉਹ ਮੈਂ ਕਿਹਾ ਬਹਿ ਜਾ, ਬੈਠੀ ਨਹੀਂ।
ਜਦੋਂ ਇਹ ਹੋ ਗਿਆ, ਮੈਂ ਪੰਜਾਬੀ 'ਚ ਹੋ ਜਾਣਾ ਸਿੱਧਾ, ਫਿਰ ਸਪੀਕਰ ਨੂੰ ਪੰਜਾਬੀ ਸਮਝ ਨਹੀਂ ਆਉਂਦੀ।
ਉਹ ਮੈਂ ਕਿਹਾ ਬਹਿ ਜਾ, ਗੁਰਦੁਆਰੇ ਲੁੱਟ ਕੇ ਖਾ ਗਏ।
ਬੈਠ। ਉਹ ਸਪੀਕਰ ਨੇ ਬਿਠਾਤੀ।
ਉਹ ਇੱਕ video ਆ ਗਈ ਜਦੋਂ ਮੈਨੂੰ ਰਾਤ ਨੂੰ ਦਿੱਲੀ ਉੱਥੇ ਫੋਨ ਆਉਣ ਲੱਗ ਗਏ punjab ਤੋਂ ਮੁੰਡਿਆਂ ਦੇ। ਉਹ ਕਹਿੰਦੇ ਬਾਈ ਓਏ, ਇਹਦੇ ਇੰਨਾ ਤਾਂ sukhbir ਵੀ ਨਹੀਂ ਘੂਰਦਾ ਹੋਣਾ ਓਏ ਜਿੰਨਾ ਤੂੰ ਘੂਰੀ ਜਾਂਦਾ। ਉਹ ਮੈਂ ਕਿਹਾ ਮੈਂ ਕੀ ਕਰਾਂ ਯਾਰ, ਹੱਥ ਹੀ ਨਹੀਂ ਮੂਹਰੋਂ ਬੋਲਣੋਂ। ਪਹਿਲਾਂ ਇਹਨਾਂ ਨੂੰ ਕਦੇ ਇਹੋ ਜਿਹੇ ਭਮੱਕੜ ਟੱਕਰੇ ਨਹੀਂ ਸੀ।
ਅੱਜ ਤਾਂ ਭਮੱਕੜਾਂ ਵੱਡਾ ਬਾਲਮ ਭਾਲਦੇ ਫਿਰਦੇ ਆ, ਜਿੱਥੇ ਵੱਡਾ ਬਾਲਮ ਮਿਲ ਜੇ ਵਿੱਚ ਵੱਜਦੇ ਬਾਲਮ ਫਿਊਜ਼ ਔਰ ਟੀਮ ਸਿਆਲਾ ਕਰਤਾ ਨਾ ਫਿਊਜ਼।
ਉਹ ਕਹਿੰਦਾ ਮੈਂ ਤਾਂ ਲੜਦਾ ਹੀ ਹੁੰਦਾ, ਹੋਲਡਰ ਵੀ ਪੱਟ ਕੇ ਲੈ ਗਿਆ।
ਹਾਂ
ਸੱਚੀਆਂ ਨੇ ਤਾੜੀਆਂ ਮਾਰ ਕੇ
ਹੌਸਲਾ ਵਧਾ ਦਿਆ ਕਰੋ ਥੋੜਾ ਜਿਹਾ। ਹਾਂ, ਆ ਹੈ, ਆ ਫਰਕ ਹੈ। ਖਾ ਗਏ ਸਾਡੀਆਂ ਤਿੰਨ ਪੀੜ੍ਹੀਆਂ ਯਾਰ ਇਹ ਲੁੱਟ ਕੇ। ਪੈਸੇ ਕਮਾਉਣ ਨਹੀਂ ਆਏ ਜੀ ਲੀਡਰ ਚ ਨਾ, ਪੈਸੇ ਕਮਾਉਣੇ ਹੁੰਦੇ, ਪੈਸੇ ਕਮਾਉਣ ਵਾਲਾ ਕੰਮ ਤਾਂ ਛੱਡੀ ਫਿਰਦੇ ਆ ਜੀ।
ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ? ਆ ਜਿਹੜੇ ਫਿਲਮਾਂ 'ਚ ਕੰਮ ਕਰਦੇ ਆ ਮੁੰਡੇ, ਮੇਰੀ ਉਹ ਟੀਮ ਹੈ। ਬਿੰਨੂ ਢਿੱਲੋਂ, ਕਰਮਜੀਤ ਅਨਮੋਲ, ਆ ਜਗਤਾਰ ਜੱਗੀ, ਦੇਵ ਖਰੋੜ, ਮੇਰੀ ਟੀਮ ਹੈ। ਜੁਗਨੂ ਮਸਤ ਮਸਤ ਵਿੱਚ ਲੈ ਕੇ ਜਾਂਦੇ ਹੁੰਦੇ ਸਾਰਾ ਇਹਨਾਂ ਨੂੰ। ਉਹ ਮੈਂ ਉਹ ਵੀ ਮੈਨੂੰ ਕਹੀ ਜਾਂਦੇ ਨੇ, ਕਿੱਥੇ ਨਾਲੀਆਂ ਦੇ ਮੌਕੇ ਦੇਖਦਾ ਫਿਰਦਾ ਓਏ, ਆ ਜਾ ਇੱਧਰ ਬੰਬੇ ਚੱਲੀਏ।
ਉਹ ਮੈਂ ਕਿਹਾ ਨਹੀਂ ਓਏ, ਰੱਬ ਨੇ ਡਿਊਟੀਆਂ ਲਾਈਆਂ ਕੋਈ ਓਏ, ਉਹ ਵੱਡੇ ਕੰਮ ਕਰਾਊ ਕੋਈ ਰੱਬ, ਦੇਖਦੇ ਜਾਓ ਤੁਸੀਂ, ਠੀਕ ਹੈ ਨਾ। ਮੈਂ ਕਿਹਾ ਮੈਂ ਨਹੀਂ ਆਉਂਦਾ ਹੁਣ।
ਪਹਿਲਾਂ ਮੇਰੀ ਡਿਊਟੀ ਲਾਈ ਰੱਬ ਨੇ
ਕਿ ਤੂੰ ਹਸਾਉਣਾ ਹੈ। ਵੀਹ ਸਾਲ ਮੈਂ ਪੰਜਾਬੀਆਂ ਨੂੰ ਹਸਾਇਆ, ਡਿਊਟੀ ਨਿਭਾਈ, ਤੇ ਅੱਜ ਕੱਲ ਮੇਰੀ ਡਿਊਟੀ ਲੱਗੀ ਹੋਈ ਹੈ ਉਲਟੀ। ਪੰਜ ਛੇ ਸਾਲ ਤੋਂ ਡਿਊਟੀ ਲੱਗੀ ਹੈ ਵੀ ਵਿਰੋਧੀਆਂ ਨੂੰ ਰਵਾਉਣਾ ਹੈ, ਉਹ ਵੀ ਡਿਊਟੀ ਨਿਭਾ ਰਿਹਾ ਜੀ, ਨਿਭਾ ਰਿਹਾ। ਕੋਈ ਗੱਲ ਨਹੀਂ, ਉਮੀਦ ਨਾ ਛੱਡਿਓ। ਮੈਨੂੰ ਪਤਾ ਭੈਣਾਂ ਬੈਠੀਆਂ, ਮਾਵਾਂ ਬੈਠੀਆਂ, ਸਭ ਤੋਂ ਵੱਧ ਦੁਖੀ ਇਹ ਨੇ, ਕਿਉਂਕਿ ਚੁੱਲ੍ਹਾ ਤਾਂ ਇਹਨਾਂ ਨੇ ਜਲਾਉਣਾ ਜੀ।
ਇਹਨਾਂ ਨੂੰ ਪਤਾ ਨਾ ਮਹਿੰਗਾਈ ਕਿੰਨੀ ਹੈ।
ਸੋ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੋਈ ਹੈ ਤੁਸੀਂ ਬਹੁਤ ਭਾਰੀ ਗਿਣਤੀ ਚ ਆਏ ਹੋ। ਆਇਆ ਕਰੋ ਏਦਾਂ। ਦੇਖੋ ਨਾ,
ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲਦੇ, ਤੁਹਾਡੇ ਬਿਨਾਂ ਮੁਲਕ ਵੀ ਨਹੀਂ ਚੱਲ ਸਕਦੇ।
parliament ਦੇ ਵਿੱਚ ਮੈਂ ਬੋਲਿਆ ਸੀ, ਭਰੂਣ ਹੱਤਿਆ ਤੇ ਡਿਬੇਟ ਸੀਗੀ, ਮੈਂ ਕਿਹਾ ਸੀਗਾ, ਉਹ ਮੈਂ ਕਿਹਾ
ਕੁੜੀਆਂ ਨੂੰ ਤੁਸੀਂ ਪਹਿਲਾਂ ਤਾਂ ਜੰਮਣ ਨਹੀਂ ਦਿੰਦੇ, ਜੰਮਣ ਤੋਂ ਪਹਿਲਾਂ ਹੀ ਮਾਰਦੇ ਹੋ।
ਜੇ ਜੰਮ ਦਿੰਦੇ ਹੋ ਤਾਂ ਫਿਰ ਇਹ ਕੋਈ ਸਾਨ ਨਹੀਂ ਕਰਦੇ ਕਿ ਮੈਂ ਅਸੀਂ ਕੁੜੀ ਮਾਰੀ ਨਹੀਂ ਜੰਮਤੀ,
ਉਹਨੂੰ ਮਾਹੌਲ ਵੀ ਤਾਂ ਦਿਓ ਫਿਰ।
ਜਿਉਣ ਦਾ।
ਕਈ ਵਾਰੀ ਕੀ ਹੁੰਦਾ, ਜੰਮਤੀ ਵੀਹ ਇੱਕੀ ਸਾਲ ਦੀ ਹੋ ਗਈ,
ਕਿਸੇ ਦਾਜ ਦੇ ਲਾਲਚੀਆਂ ਨੂੰ ਵਿਆਹ ਦਿੰਦੇ ਨੇ, ਲਓ ਭਾਈ ਸਾਥੋਂ ਤਾਂ ਮਰੇ ਨਹੀਂ, ਤੁਸੀਂ ਮਾਰ ਦਿਓ, ਉਹ ਮਾਰ ਦਿੰਦੇ ਨੇ। parliament 'ਚ ਮੈਂ ਇੱਕ ਸ਼ੇਰ ਬੋਲਿਆ ਸੀ,
ਠੀਕ ਹੈ ਜੀ, ਮੈਂ ਠਹਿਰ
ਕੋਈ ਖਾ ਲੈਣ ਉਹ ਖਚੂਰੀ ਨਹੀਂ ਠੀਕ ਕੋਈ। ਵੀਰੋ, ਮੈਂ ਉੱਥੇ ਕਿਹਾ ਸੀ, ਇੱਕ ਕੁੜੀ ਜਿਹੜੀ ਹਜੇ ਜੰਮੀ ਨਹੀਂ, ਮਾਂ ਦੇ ਪੇਟ ਚੋਂ ਗੱਲ ਕਰ ਰਹੀ ਹੈ ਆਪਣੀ ਮਾਂ ਨਾਲ।
ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਆ ਜਾ ਬੈਠ ਨੀ ਮਾਏ, ਗੱਲਾਂ ਕਰੀਏ ਕੰਮ ਦੀਆਂ। ਰਾਜਗੁਰੂ ਸੁਖਦੇਵ ਭਗਤ ਸਿੰਘ ਮਾਵਾਂ ਹੀ ਨੇ ਜੰਮਦੀਆਂ।
ਕੀ ਪਤਾ ਮੈਂ ਜੰਮ ਦੇਵਾਂ ਕੋਈ ਅਗੰਮੜਾ ਮਰਦ ਨੀ ਮਾਏ, ਪੇਟ ਦੇ ਵਿੱਚ ਨਾ ਕਤਲ ਕਰਾਈ, ਆਹੀ ਮੇਰੀ ਅਰਜ਼ ਨੀ ਮਾਏ। ਇਹ parliament 'ਚ ਬੋਲਿਆ ਸੀ ਮੈਂ, ਸਾਰਿਆਂ ਨੇ ਤਾਰੀਫ ਕੀਤੀ ਸੀ ਇਸ ਗੱਲ। ਸੋ ਵੀਰੋ, ਮੈਨੂੰ ਪਤਾ ਉਦਾਸੀ ਹੈ punjab 'ਚ ਅੱਜ ਕੱਲ੍ਹ, punjab ਉਦਾਸ ਹੈ ਜੀ। ਇੰਨਾ ਉਦਾਸ punjab ਕਦੇ ਨਹੀਂ ਦੇਖਿਆ ਗਿਆ। ਸੱਥਾਂ 'ਚ ਰੌਣਕਾਂ ਉੱਡ ਗਈਆਂ, ਪੱਚੀ ਪੱਚੀ ਤੀਹ ਸਾਲ ਦੇ ਮੁੰਡਿਆਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਚਿੰਤਾ 'ਚ ਖਸਮਾਨ, ਬੇਰੁਜ਼ਗਾਰੀ ਚੁੱਲ੍ਹੇ ਖਾ ਗਈ ਸਾਡੇ, ਕੰਮ ਤੇ ਨਹੀਂ ਜਾ ਰਹੇ ਅਸੀਂ, ਆਹ ਵਿਹਲੇ ਫਿਰਦੇ ਹਾਂ। ਆਹ ਮੁੰਡਿਆਂ ਨੂੰ ਫਿਰ ਉੱਤੇ ਉੱਤੋਂ ਇਲਜ਼ਾਮ ਲਾਏ, ਇਹ ਵਿਗੜੀ ਹੋਈ ਮੰਡੀਰ ਹੈ ਜੀ, ਇਹ ਤਾਂ ਜੀ ਆਏ ਨੇ ਜੀ।
ਇਹਨਾਂ ਨੂੰ ਕੰਮ ਦੇ ਦਿਓ ਯਾਰ, ਵਿਹਲੇ ਮਨ ਨੇ ਉਹ, ਭਟਕਣਗੇ ਭਟਕਣਗੇ। ਕੰਮ ਦੇ ਦਿਓ। ਤੁਸੀਂ ਕਿਸੇ ਇਹੋ ਜਿਹੇ ਬੰਦੇ ਨੂੰ ਜਾਣਦੇ ਹੋ ਜੀ, ਤੁਹਾਡਾ ਦੋਸਤ ਮਿੱਤਰ ਹੋਵੇ ਜਾਂ ਕੋਈ ਰਿਸ਼ਤੇਦਾਰ ਹੋਵੇ, ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ
ਵੀ ਖਾਂਦਾ ਹੋਵੇ? ਨਹੀਂ ਹੋ ਸਕਦਾ ਨਾ,
ਕਿਉਂਕਿ ਉਹਦੇ ਕੋਲ ਟਾਈਮ ਹੀ ਨਹੀਂ ਹੁੰਦਾ ਜੀ। ਉਹਦਾ ਸਾਰਾ ਦਿਨ ਜਾਊਗਾ ਕੰਮ ਤੇ, ਆਥਣੇ ਥੱਕਿਆ ਹੋਇਆ ਹੋਊਗਾ, ਜਵਾਕਾਂ ਨਾਲ ਰੋਟੀ ਖਾ ਕੇ ਸੌਂ ਜਾਊਗਾ, ਤੜਕੇ ਫੇਰ ਟਿਫਨ ਲੈ ਕੇ ਜਾਊਗਾ ਆਪਣੇ ਕੰਮ ਤੇ। ਇਹ ਹੁਣ ਵਿਹਲੇ ਨੇ, ਕਰਨ ਕੀ ਵਿਚਾਰੇ ਹੁਣ? ਉਹ ਕੋਈ ਗਲਤ ਸੰਗਤ ਵਾਲਾ ਮਿਲ ਜਾਂਦਾ, ਕਹਿੰਦਾ
ਉਹ ਉਧਰ ਉਧਰੋਂ ਲੱਗ ਜਾਂਦੇ ਨੇ।
ਜਾਂ ਬਾਹਰਲੇ ਮੁਲਕਾਂ ਨੂੰ ਭੱਜਦੇ ਨੇ।
ਬਾਹਰਲੇ ਮੁਲਕਾਂ ਦੇ ਵਿੱਚ ਵੀਰੋ ਤੁਸੀਂ video ਦੇਖੀ ਹੋਣੀ ਆ, Saudi Arab, Muscat, Dubai, Singapore, Malaysia, Armenia, Libya,
ਜਿੱਥੇ ਦੁਨੀਆ ਦੇ ਵਿੱਚ ਕੋਈ ਪੰਜਾਬੀ ਫਸ ਜਾਂਦੇ ਨੇ, ਕਿਤੇ ਪੱਚੀ ਬੈਠੇ ਨੇ, ਏਜੰਟ ਨੇ ਧੋਖੇ ਨਾਲ ਉੱਥੇ ਫਸਾਤੇ।
ਜਦੋਂ ਕਿਤੇ ਚੋਰੀਆਂ ਛਪੋਰੀਆਂ ਉਹਨਾਂ ਨੂੰ video ਬਣਾਉਣ ਦਾ ਮੌਕਾ ਮਿਲਦਾ ਹੈ, ਉਹ ਇੱਕ video ਬਣਾਉਂਦੇ ਨੇ, ਐਂ ਕਹਿ ਦਿੰਦੇ ਨੇ ਸਿੱਧਾ ਹੀ, ਅਸੀਂ ਇਸ ਮੁਲਕ 'ਚ ਹਾਂ ਜੀ, ਸਾਡੀ ਜਾਨ ਬਚੂ, ਇਹ video ਕਿਹਦੇ ਤੱਕ ਪਹੁੰਚਾ ਦਿਓ।
Bhagwant Mann.
ਮੇਰਾ ਨਾਂ ਕਿਉਂ ਲੈਂਦੇ ਜੀ? ਉਹ ਤਾਂ ਹੋਰ ਇਲਾਕਿਆਂ ਦੇ ਹੁੰਦੇ ਆ, ਆਪਦੇ ਐਮਪੀ ਦਾ ਨਾਂ ਕਿਉਂ ਨਹੀਂ ਲੈਂਦੇ ਫਿਰ ਉਹ?
ਕਿਉਂਕਿ ਉਹਨਾਂ ਨੂੰ ਉੱਥੋਂ ਇੱਥੋਂ ਉਮੀਦ ਹੈ ਮੈਂ ਬਚਾਉਣਾ ਨਹੀਂ। ਅੱਜ ਵੀ ਮੇਰੇ ਕੋਲ ਪੰਜ ਪਾਸਪੋਰਟ ਆਏ ਪਏ ਨੇ ਗੱਡੀ 'ਚ, ਅੱਜ ਹੀ ਆਏ ਨੇ। ਉਹ ਉੱਧਰੋਂ ਕੋਈ ਤਰਨ ਤਾਰਨ ਕੰਨੀਓਂ ਆਇਆ, ਕੋਈ ਕਿਤੋਂ ਆਇਆ, ਕਿਤੋਂ ਆਇਆ, ਸਾਡੇ ਮੁੰਡਿਆਂ ਦਾ ਆਹੋ ਆਹੋ ਉੱਥੇ ਐਂ ਹੋ ਗਿਆ। ਮੈਂ ਕਰੂੰਗਾ ਗੱਲ ਅੱਜ ਰਾਤ ਅੱਜ ਸ਼ਾਮ ਤੱਕ ਉਹ ਪਾਸਪੋਰਟ ਪਹੁੰਚ ਜਾਣਗੇ ਉੱਥੇ ਵਿਦੇਸ਼ ਮੰਤਰਾਲੇ 'ਚ, ਠੀਕ ਹੈ ਨਾ?
ਤੇ ਫਿਰ ਮੈਂ ਕਿਵੇਂ ਕੰਮ ਕਰਾਈ ਜਾਂਦਾ ਜੀ? ਸਾਡੀ ਕਿਹੜਾ ਸਰਕਾਰ ਹੈ? ਕੰਮ ਮੈਂ ਕਰਾਉਂਦਾ ਵੀ ਵਿਦੇਸ਼ ਮੰਤਰਾਲੇ ਤੋਂ, ਸੁਸ਼ਮਾ ਸਵਰਾਜ ਤੋਂ।
ਇਹਦਾ ਦੱਸਦਾ ਮੈਂ ਤੁਹਾਨੂੰ ਕਾਰਨ।
ਇਹ ਕਦੇ ਨਹੀਂ ਸੋਚਿਆ ਕਰੋ ਕਿ ਸਰਕਾਰ ਦੀ ਨਹੀਂ ਇਹਨਾਂ ਦੀ।
ਕੀ ਕੀ ਫਾਇਦਾ ਹੈ?
ਜਿਹੜਾ ਐਮਪੀ parliament 'ਚ ਹਰੇਕ ਮੁੱਦੇ ਤੇ ਖੁੱਲ੍ਹ ਕੇ ਬੋਲਦਾ ਹੋਵੇ,
ਸਰਕਾਰ ਉਹ ਤੋਂ ਡਰਦੀ ਹੁੰਦੀ ਹੈ ਜੀ, ਉਹਦੇ ਕੰਮ ਨਹੀਂ ਰੁਕਦੇ ਹੁੰਦੇ, ਕਿਉਂਕਿ ਮੈਨੂੰ ਐਂ ਹੁੰਦਾ ਜੇ ਨਾ ਕੰਮ ਕੀਤਾ ਨਾ, ਇਹਨੇ ਬੋਲ ਕੇ ਸਾਰਾ ਜਲੂਸ ਕਰ ਦੇਣਾ ਇਹਨੇ।
ਸੁਸ਼ਮਾ ਸਵਰਾਜ ਨੂੰ ਮੈਂ ਪੰਜਾਬੀ 'ਚ
ਕਹਿ ਤੋਂ ਪੰਜਾਬਣ ਹੈ, ਅੰਬਾਲੇ ਦੀ ਹੈ। ਮੈਂ ਕਿਹਾ ਮੈਡਮ, ਜਿਹੜੀ ਲਿਸਟ ਮੈਂ ਦੇਊਂਗਾ ਨਾ ਕਿ ਆਹ ਇੱਥੇ ਫਸੇ ਹੋਏ ਨੇ, ਆਹ ਇੱਥੇ, ਹਫ਼ਤੇ ਦੇ ਵਿੱਚ ਵਿੱਚ ਆ ਜਾਣੇ ਚਾਹੀਦੇ ਨੇ, ਨਹੀਂ parliament 'ਚ ਬੋਲ ਕੇ ਮੈਂ ਜਲੂਸ ਕਰ ਦੂੰ ਤੁਹਾਡਾ।
ਉਹ ਕਹਿੰਦੀ ਹਫ਼ਤਾ ਤਾਂ ਜ਼ਿਆਦੇ ਆ, ਦੋ ਤਿੰਨ ਦਿਨਾਂ 'ਚ ਹੀ ਆ ਜਾਇਆ ਕਰਨਗੇ, ਉੱਥੇ ਬੋਲੀ ਨਾ ਪਲੀਜ਼, ਬੋਲੀ ਨਾ।
ਜਾਂ ਐਂ ਐਂ ਕੰਮ ਕਰਾਉਣਾ ਮੈਂ।
ਐਂ ਕੰਮ ਕਰੂੰਗਾ ਮੈਂ। ਹਾਂ, ਤੁਸੀਂ ਸੋਚੋ ਨਾ, ਮੇਰੇ ਨਾਲ ਕਿਵੇਂ ਆ ਜਾਂਦੇ ਨੇ, ਨਾਲੇ ਫ੍ਰੀ ਕੋਈ ਤੇ ਉਹਨੇ ਟਿਕਟ ਵੀ ਸਰਕਾਰ ਦਿੰਦੀ ਹੈ, ਘਰੇ ਆਉਣ ਤੱਕ ਕਈ ਟੈਕਸੀ ਵੀ ਕਰਾ ਕੇ ਦੇ ਦੂੰ, ਬੋਲੀ ਨਾ ਬਸ।
ਆਹ ਫਰਕ ਹੈ ਬਾਈ। ਬੇਟਾ ਬੇਟਾ ਬਾਅਦ 'ਚ ਪੜ੍ਹ ਲਈ, ਬਾਅਦ 'ਚ ਪੜ੍ਹ ਲੈ ਜੀ, ਘਰੇ ਲੈ ਜੀ।
ਵੀਰੋ,
ਇਹ ਨੀਤ ਨੀਤਾਂ ਨੂੰ ਮੁਰਾਦਾਂ ਨੇ ਨਾ, ਨੀਤ ਸਾਫ਼ ਨਹੀਂ ਹੈਗੀ ਨਾ ਇਹਨਾਂ ਦੀ।
ਹੁਣ ਆਪਾਂ ਕਣਕ ਵੇਚਾਂਗੇ ਜੀ
ਅਠਾਰਾਂ ਸੌ ਚਾਲੀ ਰੁਪਏ ਕੁਇੰਟਲ, ਪਰ ਸਵਾਮੀਨਾਥਨ ਦੀਆਂ ਰਿਪੋਰਟਾਂ ਜਿਹੜੀਆਂ ਨੇ, ਮੈਂ ਬਹਿ ਜਾਣਾ ਯਾਰ, ਬਹਿ ਕੇ ਗੱਲ ਕਰਦੇ ਵਧੀਆ, ਸਾਰਾ ਦਿਨ ਖੜੇ ਹੋ ਕੇ ਲੱਤਾਂ ਉੱਠੀਆਂ ਪਈਆਂ ਨੇ।
ਪੰਜ ਸਾਲ ਤੋਂ ਬੈਠੇ ਹੀ ਨਹੀਂ,
ਆਹ ਬੜੇ ਵਧੀਆ ਮਾਹੌਲ।
ਆਪਾਂ ਕਣਕ ਵੇਚਾਂਗੇ ਜੀ।
ਅਠਾਰਾਂ ਸੌ ਚਾਲੀ ਰੁਪਏ ਕੁਇੰਟਲ
ਸਵਾਮੀਨਾਥਨ ਦੀਆਂ ਰਿਪੋਰਟਾਂ ਜਿਹਦੀ ਲਾਗੂ ਦੁਨੀਆ ਨਾਲ ਗੱਲ ਕਰਦੀਆਂ ਨੇ ਨਾ, ਉਹ ਕੀ ਕਹਿੰਦੀਆਂ ਨੇ? ਸਵਾਮੀਨਾਥਨ ਦੀ ਰਿਪੋਰਟ ਕਹਿੰਦੀ ਹੈ ਕਿ ਜੇ ਬੀਜ ਖਰੀਦਣ ਤੋਂ ਲੈ ਕੇ ਮੰਡੀ 'ਚ ਫਸਲ ਪਹੁੰਚਾਉਣ ਤੱਕ ਸੌ ਰੁਪਇਆ ਖਰਚ ਆਉਂਦਾ ਹੈ,
ਤਾਂ ਤਾਂ ਕਿਸਾਨ ਨੂੰ ਡੇਢ ਸੌ ਰੁਪਇਆ ਮਿਲਣਾ ਚਾਹੀਦਾ ਹੈ। ਜੇ ਦਸ ਹਜ਼ਾਰ ਰੁਪਇਆ ਲੱਗ ਗਿਆ ਇੱਕ ਫਸਲ ਨੂੰ ਪਕਾਉਣ ਤੇ ਮੰਡੀ ਤੱਕ ਲੈ ਕੇ ਜਾਣ ਚ, ਤਾਂ ਪੰਦਰਾਂ ਹਜ਼ਾਰ ਰੁਪਇਆ ਲੈ ਕੇ ਆਵੇ। ਆਹ ਸਵਾਮੀਨਾਥਨ ਦੀ ਰਿਪੋਰਟ ਹੈ।
ਸਵਾਮੀਨਾਥਨ ਦੀਆਂ ਰਿਪੋਰਟਾਂ ਜੇ ਲਾਗੂ ਹੋ ਜਾਣ, ਜਿਹੜੀਆਂ ਮੋਦੀ ਨੇ ਕਹੀਆਂ ਸੀ ਪਰ ਕੀਤੀਆਂ ਨਹੀਂ,
ਤਾਂ ਕਣਕ ਦਾ ਭਾਅ ਬਣਦਾ ਜੀ ਛੱਬੀ ਸੌ ਸੋਲਾਂ ਰੁਪਏ ਕੁਇੰਟਲ। ਹੁਣ ਆਪਾਂ ਹੁਣ ਵੇਚਾਂਗੇ ਆਪਾਂ ਅਠਾਰਾਂ ਸੌ ਚਾਲੀ ਰੁਪਏ ਕੁਇੰਟਲ। ਚਲੋ ਇੱਥੇ ਸਾਡੀ ਸਰਕਾਰ ਨਹੀਂ ਹੈਗੀ punjab 'ਚ, ਅਸੀਂ ਵਿਰੋਧੀ ਦੱਸਿਆ, ਦਿੱਲੀ 'ਚ ਤਾਂ ਹੈਗੀ ਨਾ। kejriwal ਜੀ ਨਾਲ ਮੈਂ ਗੱਲ ਕੀਤੀ, ਮੈਂ ਕਿਹਾ kejriwal ਸਾਹਿਬ, ਆਪਾਂ ਦਿੱਲੀ ਦੇ ਵਿੱਚ ਸਵਾਮੀਨਾਥਨ ਦੇ ਬਰਾਬਰ ਭਾਅ ਦੇ ਸਕਦੇ ਹਾਂ।
ਉਹ ਕਹਿੰਦੇ ਵੀ
ਉਹ ਇਹ ਤਾਂ ਸਟੇਟ ਤਾਂ ਲਾਗੂ ਕਰ ਹੀ ਨਹੀਂ ਸਕਦੀ ਸਵਾਮੀਨਾਥਨ ਦੀ ਰਿਪੋਰਟ। ਨਾ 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 ਮਾਰੀ ਨਾ।
ਸੱਤਾ ਤੇ ਸਟੇਟ ਨਹੀਂ ਲਾਗੂ ਕਰ ਸਕਦੀ, ਸੈਂਟਰ ਕਰ ਸਕਦਾ ਹੈ।
ਪਰ ਮੈਂ ਕਿਹਾ ਜੀ ਮੈਂ ਕਿਹੜਾ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਨ ਨੂੰ ਕਹਿਣਾ, ਤੁਸੀਂ ਐਂ ਕਰੋ ਨਾ, ਸਵਾਮੀਨਾਥਨ ਮੁਤਾਬਕ ਭਾਅ ਬਣਦਾ ਛੱਬੀ ਸੌ ਸੋਲਾਂ, ਉਹ ਹੈਗਾ ਅਠਾਰਾਂ ਸੌ ਚਾਲੀ, ਪੌਣੇ ਅੱਠ ਸੌ ਦਾ ਰੁਪਈਏ ਦਾ ਫਰਕ ਹੈ।
ਤੁਸੀਂ ਪੌਣੇ ਅੱਠ ਸੌ ਰੁਪਇਆ ਕੁਇੰਟਲ ਦਿੱਲੀ ਸਰਕਾਰ ਵੱਲੋਂ ਬੋਨਸ ਦੇ ਦਿਓ, ਦਿੱਲੀ ਦੇ ਕਿਸਾਨਾਂ ਨੂੰ ਤਾਂ ਸਵਾਮੀਨਾਥਨ ਦੇ ਰਿਪੋਰਟਾਂ ਦੇ ਵਾਲੇ ਭਾਅ ਹੀ ਮਿਲਣਗੇ ਨਾ ਫਿਰ।
ਆਪਾਂ ਵੇਚਾਂਗੇ ਅਠਾਰਾਂ ਸੌ ਚਾਲੀ ਰੁਪਏ, ਦਿੱਲੀ ਦੇ ਕਿਸਾਨ ਵੇਚਣਗੇ ਛੱਬੀ ਸੌ ਸੋਲਾਂ ਰੁਪਏ ਕੁਇੰਟਲ। ਸੌ ਕਰੋੜ ਰੁਪਇਆ ਕੱਢ ਕੇ ਅੱਡ ਰੱਖ ਲਿਆ ਬਾਈ।
ਆਹ ਨਹੀਂ ਨੀਤਾ ਯਾਰ, ਕੈਪਟਨ ਕਿਉਂ ਨਹੀਂ ਕਰ ਸਕਦਾ ਇਹ? ਕੈਪਟਨ ਕਰਦੇ ਇੱਥੇ ਬਾਈ ਤੋਂ ਤੇਈ ਹਜ਼ਾਰ ਰੁਪਇਆ ਕਿੱਲੇ ਦਾ ਵੱਧ ਆਮਦਨੀ ਹੋਊਗੀ ਦਿੱਲੀਆਂ ਨੂੰ ਆਪਣੇ ਨਾਲੋਂ। ਲੈ ਜੇ ਬਾਈ ਤੇਈ ਹਜ਼ਾਰ ਰੁਪਇਆ ਕਿੱਲੇ ਦੇ ਆਪਾਂ ਨੂੰ ਵੱਧ ਪੈਸੇ ਮਿਲਣਗੇ ਬਾਈ, ਕਰਜ਼ਾ ਲੈਣ ਦੀ ਲੋੜ ਹੀ ਨਹੀਂ ਪੈਣੀ।
ਨਹੀਂ ਕਰਦੇ, ਦੱਸੋ ਆਹ ਫਰਕ ਹੈ ਜੀ।
ਹੁਣ ਆਪਾਂ ਸਪਰੇਅ ਕਰਦੇ ਹਾਂ, ਕੋਈ ਸੁੰਡੀ ਲੱਗੀ ਫਸਲ ਨੂੰ, ਕੋਈ ਆਪਾਂ ਨੂੰ ਕੋਈ ਦੱਸਣ ਆਉਂਦਾ ਸਰਕਾਰ ਵੱਲੋਂ ਵੀ ਕਿਹੜੀ ਸਪਰੇਅ ਕਰਨੀ ਹੈ ਤੇ ਤੇ ਕਿੰਨੀ ਕਰਨੀ ਹੈ? ਨਹੀਂ ਆਉਂਦਾ ਨਾ। ਆਪਾਂ ਕਿਵੇਂ ਕਰਦੇ ਸਪਰੇਅ?
ਮੈਂ ਵੀ ਸਪਰੇਅ ਕਰਦਾ ਹਾਂ,
ਆਪਾਂ ਇੱਕ ਦੂਜੇ ਨੂੰ ਪੁੱਛ ਗੁਰਮੇਲ ਉਹ ਯਾਰ ਪੀਲੇ ਦੇ ਖੰਭਾਂ ਵਾਲੀ ਲੱਗ ਗਈ ਓਏ, ਪੱਤੇ ਖਾਈ ਜਾਂਦੇ ਆ ਤਾਂ।
ਪੁੱਛ ਕੇ ਕਰਦੇ ਹਾਂ। ਉਹ ਹਾਂ ਸਾਡੇ ਵੀ ਖਾਈ ਜਾਂਦੀ।
ਤੂੰ ਕੱਲ ਸਪਰੇਅ ਕਰੀ ਜਾਂਦਾ ਵੀ ਕਿਹੜੀ ਆ ਓਏ? ਉਹਦਾ ਨਹੀਂ ਕਿਹੜੀ ਆ, ਲਾਲ ਜਿਹੇ ਢੱਕਣ ਵਾਲੀ।
ਚੱਕ ਦੋ ਸਾਰਾ ਪਿੰਡ ਲਾਲ ਜਿਹੇ ਢੱਕਣ ਵਾਲੀ।
ਨਾ ਕੋਈ ਸਾਨੂੰ ਇਹ ਦੱਸੇ ਲਾਲ ਜਿਹੇ ਢੱਕਣ ਵਾਲੀ ਪੀਲੇ ਦੇ ਖੰਭਾਂ ਨੂੰ ਮਾਰੂਗੀ ਜਾਂ ਨਹੀਂ। ਉਹ ਦੁਕਾਨਦਾਰ ਨੂੰ ਜਿਹੜੀ ਵੇਚ ਕੇ ਪੈਸੇ ਵੱਧ ਵੱਜਦੇ ਨੇ ਉਹ
ਵੇਚੀ ਜਾਂਦਾ। ਇਹਦਾ ਵੀ ਹੱਲ ਕੱਢਿਆ ਬਾਈ, ਲਿਖਿਆ ਪਿਆ ਸਾਰਾ ਸਮਾਨ। ਦੋ ਹਜ਼ਾਰ ਬਾਈ ਚ punjab ਦੇ ਵਿੱਚ ਸਰਕਾਰ ਆਉਂਦੀ ਹੈ ਜਾਂ ਜੇ ਨੈਸ਼ਨਲ ਲੈਵਲ ਤੇ ਕੋਈ ਗਠਬੰਧਨ ਹੈ ਜਾਂ ਬਣਦਾ, ਉਹਦੇ ਹਿੱਸੇਦਾਰ ਬਣਦੇ ਆ,
ਹਰ ਪਿੰਡ ਨੂੰ ਘੱਟੋ ਘੱਟ ਦੋ, ਬਾਕੀ ਪਿੰਡ ਦੀ ਸਟਰੈਂਥ ਮੁਤਾਬਕ ਵੱਡੇ ਪਿੰਡ ਨੂੰ ਤਿੰਨ ਵੀ ਚਾਰ ਵੀ ਹੋ ਸਕਦੇ ਨੇ। ਐਮਐਸਸੀ ਐਗਰੀਕਲਚਰ ਤੇ ਬੀਐਸਸੀ ਐਗਰੀਕਲਚਰ ਪੜ੍ਹੇ ਹੋਏ ਮੁੰਡੇ ਕੁੜੀਆਂ ਖੇਤਾਂ ਦੇ ਮਾਸਟਰ
ਦੇਵਾਂਗੇ ਪੱਕੇ ਵੀ ਆਹ ਸਾਡੇ ਖੇਤਾਂ ਦੇ ਮਾਸਟਰ ਨੇ ਭਾਈ।
ਰੋਜ਼ ਆਇਆ ਕਰਨਗੇ। ਉਹ ਕੋਈ ਸੁੰਡੀ ਲੱਗੀ, ਉਹ ਚੱਕ ਕੇ ਯੂਨੀਵਰਸਿਟੀ ਭੇਜਣਗੇ, ਉਹ ਯੂਨੀਵਰਸਿਟੀ ਦੱਸੂਗੀ ਕਿਹੜੀ ਸਪਰੇਅ ਕਰਨੀ ਹੈ। ਸਪਰੇਅ ਤੁਹਾਨੂੰ ਸ਼ਹਿਰੋਂ ਨਹੀਂ ਖਰੀਦਣੀ ਪੈਣੀ, ਕੋਆਪਰੇਟਿਵ ਸੁਸਾਇਟੀਆਂ ਜਿਉਂਦੀਆਂ ਕਰਾਂਗੇ। ਸਪਰੇਅ ਤੁਹਾਨੂੰ ਮਿਲੂਗੀ ਕੋਆਪਰੇਟਿਵ ਸੁਸਾਇਟੀ ਚੋਂ,
ਕੋਈ ਪੈਸਾ ਨਹੀਂ ਲੱਗੂਗਾ, ਲਿਖ ਲਿਆ ਜਾਊਗਾ।
ਠੀਕ ਹੈ,
ਰੇਹ ਵੀ ਨਹੀਂ ਮਿਲੂਗੀ ਕੋਆਪਰੇਟਿਵ, ਤੇਲ ਵੀ ਨਹੀਂ ਮਿਲੂਗਾ ਉੱਥੋਂ।
ਕੋਈ ਪੈਸਾ ਨਹੀਂ ਲੱਗੂਗਾ ਤੁਹਾਡਾ।
ਜਦੋਂ ਫਸਲ ਆ ਗਈ ਉਹ ਚੋਂ ਪੈਸੇ ਕੱਟ ਲਏ ਜਾਣਗੇ। ਲੈ ਕਿਸਾਨੀ ਦੀ ਤਿਆਰੀ,
ਕਿਉਂਕਿ ਅਸੀਂ ਰੇਹ ਖਰੀਦਦੇ ਹਾਂ ਨਗਦ, ਤੇਲ ਖਰੀਦਦੇ ਹਾਂ ਨਗਦ ਜਾਂ ਵਿਆਜੂ, ਤੇ ਜਦੋਂ ਫਸਲ ਆ ਜਾਂਦੀ ਹੈ ਸਾਡੀ ਫਸਲ ਦੇ ਪੈਸੇ ਸਾਨੂੰ ਧਰਨੇ ਲਾ ਕੇ ਲੈਣੇ ਪੈਂਦੇ ਨੇ ਖਾਂਦੇ ਗੰਨਾ ਮਿੱਲਾਂ ਤੋਂ।
ਐਂ ਹੁੰਦਾ ਐ ਵਿਆਜ ਤੇ ਵਿਆਜ ਚੜ ਕੇ ਐ ਐ ਖੇਤੀ।
ਇਹਨਾਂ ਦਾ ਬਾਈ ਜੀ ਹੁਣ ਹੈ ਹੀ ਨਹੀਂ, ਪਤਾ ਹੀ ਨਹੀਂ ਜਦੋਂ ਇਹਨਾਂ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੀਚੀਆਂ ਹੁੰਦੀਆਂ ਮੰਨਣ ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ sukhbir badal ਨੂੰ ਕੀ ਪਤਾ ਖੇਤੀ ਕਿਵੇਂ ਹੁੰਦੀ ਹੈ।
ਗੰਨੇ ਵਾਲੇ ਚਲੇ ਗਏ sukhbir badal ਕੋਲੇ ਪਿਛਲੀ ਵਾਰ ਜੋ ਡੀਐਮ ਡਿਪਟੀ ਸੀਐਮ ਸੀ ਇਹ, ਕਹਿੰਦੇ ਜੀ ਮਿੱਲਾਂ ਪੈਸੇ ਨਹੀਂ ਦਿੰਦੀਆਂ ਜੀ, ਪੈਸੇ ਦਵਾਓ, ਨਾਲੇ ਗੰਨਾ ਜਿਹੜਾ ਹੈ ਉਹ ਫਸਲ ਵੀ ਇਹੋ ਜਿਹੀ ਹੈ ਜਿਹੜੀ
ਸਾਲ ਚ ਇੱਕ ਹੁੰਦੀ ਹੈ।
sukhbir badal ਕਹਿੰਦਾ ਹਾਂ ਮੈਨੂੰ ਪਤਾ, ਗੰਨਾ ਦਾ ਬੀਜਣਾ ਵੀ ਬਹੁਤ ਔਖਾ ਹੈ।
ਉਹ ਬੀਜਣਾ ਔਖਾ ਹੈ, ਮੱਥਾ ਜਿਹਾ ਠਣਕਿਆ ਉਹਨਾਂ ਦਾ ਵੀ ਕਿਵੇਂ ਔਖਾ ਹੈ ਬੀਜਣਾ। ਕਹਿੰਦਾ ਹੋਰ
ਪਹਿਲਾਂ ਗੁੜ ਦੀਆਂ ਛੋਟੇ ਛੋਟੇ ਡੱਲੀਆਂ ਕਰਨੀਆਂ ਪੈਂਦੀਆਂ,
ਫਿਰ ਉਹਨੂੰ ਐਂ ਧਰਤੀ ਦੱਬਣਾ ਪੈਂਦਾ ਲੈ।
ਉਹ ਉਹਦੀ ਮੁੰਡੇ ਕਹਿੰਦੇ, ਇਹਨੂੰ ਮੁੰਡੇ ਤੇ ਨਹੀਂ ਪਤਾ ਇਹਨੂੰ ਇਹ ਮੁਆਵਜ਼ਾ ਉਹਦੀ ਘਰ ਵਾਲੀ
ਕੀ ਦੇਊ ਆਪਾਂ ਨੂੰ? ਨੰਨੀ ਸ਼ਾਹ ਉਹ ਚਲੀ ਗਈ ਝਨੀਰ ਸਰਦੂਲਗੜ੍ਹ ਕੋਲੇ।
ਝਨੀਰ ਮਿਰਚਾਂ
ਮਰ ਗਈਆਂ ਸੀ ਕਿਸੇ ਦੀਆਂ, ਮਤਲਬ ਗੜੇ ਪੈ ਗਏ ਸੀਗੇ, ਮੁਆਵਜ਼ਾ ਦੇਣ ਗਈ ਸੀ ਫਸਲਾਂ ਦਾ, ਕਿਸੇ ਦੀਆਂ ਮਿਰਚਾਂ ਵੀ ਮਰ ਗਈਆਂ ਸੀ ਦੋ ਕਿੱਲੇ। ਉਹ ਕਹਿੰਦੇ ਦੋ ਕਿੱਲੇ ਹਰੀਆਂ ਮਿਰਚਾਂ ਮਰ ਗਈਆਂ ਵੀ ਬਈ ਇੱਕ ਮਤਲਬ ਦਿਓ ਜੀ ਮੁਆਵਜ਼ਾ। ਉਹ ਇਹਨੇ ਪੁੱਛ ਲਿਆ harsimrat kaur ਨੇ ਉਹਨੂੰ, ਸਰਪੰਚ ਨੂੰ, ਕਹਿੰਦੇ ਮਿਰਚਾਂ ਕੀ ਭਾਅ ਵਿਕਦੀਆਂ ਨੇ? ਉਹ ਕਹਿੰਦੇ ਹਰੀਆਂ ਮਿਰਚਾਂ ਮਿਲਦੀਆਂ ਅਠਾਰਾਂ ਸੌ ਰੁਪਏ, ਦੋ ਹਜ਼ਾਰ ਰੁਪਏ ਕੁਇੰਟਲ, ਉਹ ਲਾਲ ਮਿਲਦੀਆਂ ਚੁਤਾਲੀ ਸੌ, ਪੰਤਾਲੀ ਸੌ। ਉਹ ਕਹਿੰਦੇ ਫਿਰ ਤੁਸੀਂ ਗਮਲੇ ਹੋ, ਹਰੀਆਂ ਬੀਜਿਆ ਕਰੋ, ਸਿੱਧੇ ਲਾਲ ਬੀਜਿਆ ਕਰੋ। ਲੈ।
ਉਹਨੂੰ ਕੌਣ ਸਮਝਾਵੇ, ਹਰੀਆਂ ਨੂੰ ਲਾਲ ਬਣਦੀਆਂ ਨੇ।